ਉਹ ਕਿਹੜੀ ਚੀਜ਼ ਆ ਜੋ ਕਿ ਸਿਰਫ ਤੁਹਾਡੀ ਆ ਤੁਸੀਂ ਉਸ ਨੂੰ ਦੇਖ ਸਕਦੇ ਹੋ ਹੋਰ ਕੋਈ ਨਹੀਂ ਦੇਖ ਸਕਦਾ।
ਮੇਰੀ ਹੈ ਤਾਂ ਮੈਂ ਹੀ ਦੇਖੂੰਗਾ ਕਿਸੇ ਹੋਰ ਨੂੰ ਮੈਂ ਕਿਉਂ ਦੇਖਣ ਦੇਊਂਗਾ ਜੇ ਮੇਰੀ ਚੀਜ਼ ਹੈ ਤਾਂ।
ਨਹੀਂ ਐ ਤਾਂ ਤੁਹਾਡੇ ਹੱਥ ਵੀ ਨੇ ਪੈਰ ਵੀ ਨੇ ਬਟ ਫਿਰ ਵੀ ਲੋਕ ਉਹਨਾਂ ਨੂੰ ਦੇਖਦੇ ਹੀ ਨੇ।
ਮਸਤ ਜੋਕ ਮਾਰਾ ਰੇ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਮੈਂ ਹੀ ਦੇਖ ਸਕਦਾ?
ਜਿਹਨੂੰ ਮੈਂ ਦੇਖ ਸਕਦਾ ਹੋਰ ਕੋਈ ਵੀ ਨਹੀਂ ਸਕਦਾ।
ਔਰ ਸਿਰਫ ਤੁਹਾਡੀ ਆ।
ਮੇਰੀ ਆ ਉਹ।
ਹਾਂ।
ਮੈਨੂੰ ਡਕਾਰ ਆ ਗਿਆ ਸੁਣ ਕੇ ਯਾਰ ਇਹੋ ਜਿਹੀ ਕਿਹੜੀ ਚੀਜ਼ ਹੈ? ਮੇਰੀ ਡਕਾਰ।
ਮੈਨੂੰ ਸੁਣੀ ਆ।
ਦੇਖੀ ਤਾਂ ਨਹੀਂ।
ਸੁਣੀ ਤਾਂ ਹੈ।
ਤੁਸੀਂ ਕਿਹੜਾ ਦੇਖ ਲਈ?
ਮਹਿਸੂਸ ਤਾਂ ਕੀਤੀ।
ਦੇਖੀ ਤਾਂ ਕਿਸੇ ਨੇ ਹੈ ਨਹੀਂ।
ਹਾਂ।
ਨਹੀਂ ਤੂੰ ਮੇਰੇ ਨਾਲ ਹੈ ਉਹਦੇ ਨਾਲ ਹੈ?
ਨਹੀਂ ਨਹੀਂ ਮੈਂ ਤੁਹਾਡੇ ਨਾਲ ਹੀ ਆ।
ਹਾਂ। ਹਾਂਜੀ ਇਹੋ
ਚਲੋ।
ਦਿਓ ਫਿਰ ਜਵਾਬ।
ਜਿਹੀ ਕਿਹੜੀ ਚੀਜ਼ ਹੈ
ਹੂੰ। ਜਿਹੜੀ
ਮੇਰੀ ਹੈ?
ਜਿਹੜੀ ਕਿ ਸਿਰਫ ਔਰ ਸਿਰਫ ਤੁਹਾਡੀ ਹੈ ਤੇ ਤੁਸੀਂ ਉਹਨੂੰ ਦੇਖ ਸਕਦੇ ਹੋ ਹੋਰ ਕੋਈ ਨਹੀਂ ਦੇਖ ਸਕਦਾ।
ਹੂੰ।
ਕਮਾਲ ਦੀ ਗੱਲ ਹੈ ਨਾ ਸਾ- ਸਾਡੀ ਚੀਜ਼ ਹੈ ਹੈਂ?
ਇਹ ਜਿਹੀ ਕਿਹੜੀ ਗਾ? ਅਸੀਂ ਦੇਖ ਸਕਦੇ ਆ ਬਟ ਹੋਰ ਕੋਈ ਵੀ ਨਹੀਂ। ਬੜੇ ਔਖੇ ਔਖੇ।
ਸਾਡੀ ਗਲਤੀ? ਮੈਂ ਆਪਣੀ ਗਲਤੀ ਆਪ ਗਲਤੀ ਦੂਸਰੇ ਵੀ ਦੱਸ ਸਕਦੇ ਨੇ।
ਗਲਤੀ ਦਿਖਦੀ ਨਹੀਂ ਤੇ
ਗਲਤੀ ਦੂਸਰਾ ਦੱਸਦਾ ਵੀ ਤੁਸੀਂ ਇੱਥੇ ਮਿਸਟੇਕ ਕੀਤੀ ਹੈ ਤੁਸੀਂ ਇੱਥੇ ਗਲਤ ਹੋ।
ਹੂੰ।
ਹਾਂ ਨਾ ਇਹ ਵੀ ਹੁੰਦਾ ਨਾ ਕਿ ਵੀ ਗਲਤੀ ਹੁੰਦੀ ਹੈ ਬੰਦਾ ਕਹਿੰਦਾ ਮੈਂ ਆਪਣੀ ਗਲਤੀ ਲੇਕਿਨ ਆਪਣੀ ਗਲਤੀ ਕੋਈ ਨਹੀਂ ਦੇਖਦਾ ਕੋਈ ਨਹੀਂ ਮੰਨਦਾ ਆਪਣੀ ਗਲਤੀ।
ਹੂੰ। ਕੋਈ ਨਹੀਂ ਮੰਨਦਾ ਹੈਗਾ।
ਮੰਨਦਾ ਨਹੀਂ ਦਿਖਦੀ ਤਾਂ ਹੈ ਹੋਰਾਂ ਨੂੰ ਤਾਂ ਹੀ ਅਗਲਾ ਕਹਿੰਦਾ ਵੀ ਗਲਤ ਆ ਤੂੰ।
ਮੇਰੀ ਚੀਜ਼ ਹੈ ਮੈਂ ਹੀ ਦੇਖ ਸਕਦਾ ਹੋਰ ਕੋਈ ਨਹੀਂ ਦੇਖ ਸਕਦਾ।
ਹੂੰ।
ਹੂੰ।
ਅੱਛਾ।
ਇਹ ਜਿਹੀ ਕੀ ਚੀਜ਼ ਆ?
ਲਾਓ ਲਾਓ ਦਿਮਾਗ ਲਾਓ ਤੁਸੀਂ ਦੱਸੋ ਨਾ ਮੈਂ ਥੋੜਾ ਦੱਸੂਗੀ।
ਚਲੋ ਮੈਨੂੰ ਦੱਸ ਦਿਓ ਇਹਨਾਂ ਤੋਂ ਪੁੱਛ ਲਾਂਗੇ।
ਐ ਨਹੀਂ
ਇਹ ਦੇਖ ਲੈ ਕਿਵੇਂ ਸਹੇਲੇ ਸਹੇਲੇ ਕਹਿੰਦੀ ਮੈਨੂੰ ਦੱਸ ਦਿਓ।
ਐ ਨਹੀਂ
ਸੈਟਿੰਗ ਕਰ ਲੈਣੀ ਚਾਹੀਦੀ ਆ।
ਉਹ ਬਾਅਦ ਚ ਕਰਾਂਗੇ ਪਹਿਲਾਂ ਇਹ ਜਵਾਬ ਦਿਓ ਫਿਰ ਅੱਗੇ ਦੇਖਦੇ ਆਗੇ ਕਰਨੀ ਹੈ ਜਾਂ ਨਹੀਂ ਕਰਨੀ।
ਅੱਛਾ।
ਇਹੋ ਜਿਹੀ ਕਿਹੜੀ
ਚਲੋ।
ਇਹ ਕਿਹੜੀ ਚੀਜ਼ ਹੈ?
ਚੀਜ਼ ਹੈ? ਹਿੰਟ ਦਿਓ ਨੇ ਜੀ।
ਹੂੰ।
ਹਿੰਟ ਉਹ ਚੀਜ਼ ਤੁਹਾਡੇ ਕੋਲੇ ਕਦੇ ਕਦੇ ਆਉਂਦੀ ਹੈ ਜੀ।
ਕਦੇ ਕਦੇ।
ਡੇਲੀ ਨਹੀਂ ਆਉਂਦੀ।
ਇਹੋ ਜਿਹੀ ਕਿਹੜੀ ਚੀਜ਼ ਆ?
ਸੁਪਨਾ ਸੁਪਨਾ ਸੁਪਨਾ।
ਕਿਵੇਂ?
ਮੈਨੂੰ ਸੁਪਨਾ ਕਦੀ ਕਦੀ ਆਉਂਦਾ ਡੇਲੀ ਨਹੀਂ ਆਉਂਦਾ। ਠੀਕ ਹੈ ਔਰ ਮੈਂ ਹੀ ਦੇਖ ਸਕਦਾ ਕਿਉਂਕਿ ਮੇਰਾ ਹੈ ਨਾ ਸੁਪਨਾ।
ਹਾਂ।
ਠੀਕ ਹੈ ਔਰ ਹਰ ਸੁਪਨੇ ਤੇ ਮੈਂ ਗਿਰਦਾ ਪਤਾ ਨਹੀਂ ਕਿਉਂ।
ਹਾਂਜੀ ਬਿਲਕੁਲ ਸਹੀ।
ਕਿਉਂ?
ਪਤਾ ਨਹੀਂ।
ਉਹ ਇਹ ਜਾਣਨ ਬਈ।
ਉਹ ਚਲੋ ਅਗਲਾ ਸਵਾਲ ਨੇ ਹਾਂਜੀ।
ਸਹੀ ਹੈ। ਹੂੰ।
ਸਭਨਾ ਨੈਕਸਟ ਕੁਐਸਚਨ ਹੈ ਜੀ ਉਹ ਕਿਹੜੀ ਚੀਜ਼ ਆ ਜੋ ਕਿ ਸਿਰਫ ਟੁੱਟਣ ਤੋਂ ਬਾਅਦ ਹੀ ਕੰਮ ਆਉਂਦੀ ਹੈ ਟੁੱਟਣ ਤੋਂ ਪਹਿਲਾਂ ਕੰਮ ਨਹੀਂ ਆਉਂਦੀ?
ਹਾਂਜੀ।
ਟੁੱਟਣ ਤੋਂ ਬਾਅਦ ਕੰਮ ਆਉਂਦੀ ਹੈ?
ਟੁੱਟਣ ਤੋਂ ਬਾਅਦ ਹੀ ਕੰਮ ਆਉਂਦੀ ਹੈ?
ਹਾਂਜੀ।
ਆਂਡਾ।
ਨਾਰੀਅਲ।
ਕਿਵੇਂ?
ਕਿ ਨਾਰੀਅਲ ਟੁੱਟਦਾ ਜਦੋਂ ਫਿਰ ਉਸ ਤੋਂ ਬਾਅਦ ਹੀ ਆਪਾਂ ਖਾਂਦੇ ਆ ਉਹਨੂੰ।
ਪਾਣੀ ਤਾਂ ਪਾਓ ਦੂਜੇ ਲੋਟ ਵੀ ਕੱਢ ਲੈਂਦੇ ਹਾਂ।
ਆਂਡਾ। ਹੈਂ? ਆਂਡਾ? ਟੁੱਟਣ ਤੋਂ ਬਾਅਦ ਹੀ ਕੰਮ ਆਏਗਾ ਟੁੱਟਣ ਤੋਂ ਪਹਿਲਾਂ। ਹੈ ਨਾ?
ਹਾਂਜੀ।
ਅਰੇ ਬੜੀ ਛੇਤੀ ਜਵਾਬ ਦਿੱਤਾ ਮੈਂ। ਕੀ ਬਾਤ ਹੈ ਸ਼ਾਹ ਮੰਗਲ ਸਿੰਘ।
ਚਲੋ ਨੈਕਸਟ ਸਭਨਾ ਨੈਕਸਟ ਕੁਐਸਚਨ ਹੈ
ਹੂੰ।
ਹੂੰ।
ਉਹ ਕਿਹੜੀ ਚੀਜ਼ ਆ ਜੋ ਕਿ ਗਰਮੀਆਂ ਵਿੱਚ ਵੀ ਗਰਮ ਰਹਿੰਦੀ ਆ ਸਰਦੀਆਂ ਵਿੱਚ ਵੀ ਗਰਮ ਰਹਿੰਦੀ ਆ?
ਗਰ
ਸਰਦੀਆਂ ਦੇ ਵਿੱਚ ਵੀ ਗਰਮ ਗਰਮ ਰਹਿੰਦੀ ਹੈ?
ਐਨੀ ਟਾਈਮ ਗਰਮ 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 ਗਰਮ।
ਸਰਦੀਆਂ ਵਿੱਚ ਵੀ ਗਰਮ ਰਹਿੰਦੀ ਹੈ ਗਰਮੀਆਂ ਵਿੱਚ ਵੀ ਗਰਮ ਰਹਿੰਦੀ ਹੈ।
ਹਾਂਜੀ।
ਅੱਛਾ ਕੋਈ ਇਹੋ ਜਿਹਾ ਰਾਜਸਥਾਨ?
ਨਹੀਂ ਨਹੀਂ।
ਰਾਜਸਥਾਨ ਚ ਹਾਂ, ਜਦੋਂ ਮੈਂ ਚਲੋ ਸਰਦੀ ਗਰਮੀ ਤੋਂ
ਧੁੱਪ ਹੋਏਗੀ ਆ ਸੂਰਜ।
ਨੋ।
ਨਹੀਂ ਰਾਜਸਥਾਨ ਜਦੋਂ ਮੈਂ ਚਲੇ ਤੁਹਾਨੂੰ ਉੱਥੇ ਗਰਮੀ ਮਿਲੇਗੀ ਰੇਤ।
ਨਾ ਜੀ ਗਲਤ ਹੈ।
ਹੈਂ? ਰੇਤ ਰੇਤ।
ਨਹੀਂ ਉਹ ਤਾਂ ਜਦੋਂ ਮੀਂਹ ਪੈਂਦਾ ਠੰਡੀ ਵੀ ਹੋ ਜਾਂਦੀ ਹੈ।
ਫਿਰ ਸੂਰਜ ਦੀ ਕਿਰਨਾਂ ਉਹ ਹਮੇਸ਼ਾ ਗਰਮ ਹੀ ਹੁੰਦੀਆਂ ਨੇ।
ਉਹ ਤਾਂ ਰਾਤ ਨੂੰ ਚਲੀਆਂ ਵੀ ਜਾਂਦੀਆਂ ਨੇ।
ਠੰਡੀ ਕਿਰਨਾਂ ਦੇਖੀ ਕਦੀ?
ਉਹ ਤਾਂ ਚਲੀਆਂ ਵੀ ਜਾਂਦੀਆਂ ਨੇ ਰਾਤ ਨੂੰ।
ਅੱਛਾ ਰਾਤ ਨੂੰ ਦਿਨੇ ਜਦੋਂ ਮਰਜ਼ੀ ਦੇਖੋ ਗਰਮ ਰਹੇਗੀ।
ਹੂੰ।
ਹਾਂਜੀ।
ਅੱਛਾ ਜੀ ਕਮਾਲ ਦੀ ਗੱਲ ਹੈ।
ਕੋਈ ਹਿੰਟ ਦੋ।
ਹਿੰਟ ਉਹ ਚੀਜ਼ ਸਾਰੇ ਘਰਾਂ 'ਚ ਯੂਜ਼ ਹੁੰਦੀ ਹੈ।
ਗਰਮ ਮਸਾਲਾ।
ਨਹੀਂ ਨਹੀਂ ਗੈਸ।
ਗਰਮ ਮਸਾਲਾ।
ਗਰਮ ਮਸਾਲਾ। ਹਾਂਜੀ।
ਮੈਨੂੰ ਵੀ ਕੋਈ ਜਵਾਬ ਦੇ ਦਿੰਦਾ।
ਬਿਲਕੁਲ ਸਹੀ।
ਇਹ ਤੁਸੀਂ ਜਵਾਬ ਮੇਰੀ ਕੀ ਗਲਤੀ?
ਆਪ ਹੀ
ਪਕੜੋ ਨਾ ਗੱਲ ਨੂੰ ਉਹਨੇ ਕਿ ਸਾਰੇ ਘਰ 'ਚ ਗਰਮ ਮਸਾਲਾ ਗਰਮ ਮਸਾਲਾ ਕਿ ਨਾਮ ਉਹ ਤਾਂ ਗਰਮ ਮਸਾਲਾ ਹੈ ਠੀਕ ਹੈ ਖੈਰ ਅਗਲੀ
ਹੂੰ
ਸੋ ਨੈਕਸਟ ਕੁਐਸਚਨ ਹੈ, ਉਹ ਕਿਹੜੀ ਚੀਜ਼ ਆ ਜੋ ਕਿ ਪੈਦਾ ਤਾਂ ਸਮੁੰਦਰ 'ਚ ਹੁੰਦੀ ਆ
ਬੁਝਾਰਤ। ਹਾਂਜੀ।
ਅੱਛਾ।
ਬਟ ਯੂਜ਼ ਘਰਾਂ ਵਿੱਚ ਹੁੰਦੀ ਆ?
ਇਹਦਾ ਜਵਾਬ ਮੈਨੂੰ ਪਤਾ ਹੈ ਰਜਨੀ ਜਵਾਬ ਦਊਗੀ
ਮੈਨੂੰ ਪਤਾ ਨਮਕ।
ਹਾਂਜੀ, ਬਿਲਕੁਲ ਸਹੀ। ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਤੁਸੀਂ ਜਵਾਬ ਨਹੀਂ ਦੇਣਾ, ਰਜਨੀ ਜੀ ਜਵਾਬ ਦੇਣਗੇ।
ਯੇ ਹੂੰ
ਹਾਂ ਠੀਕ ਹੈ ਠੀਕ ਹੈ।
ਅਗਰ ਇੱਕ ਰੁਮਾਲ ਦੇ ਚਾਰ ਕੋਨੇ ਨੇਗੇ, ਆਪਾਂ ਦੋ ਕੋਨੇ ਕੱਟ ਕਰ ਦਈਏ ਤਾਂ ਕਿੰਨੇ ਕੋਨੇ ਰਹਿ ਜਾਣਗੇ?
ਹਾਂਜੀ। ਹੂੰ। ਅੱਛਾ।
ਹਾਂ ਰਜਨੀ ਜਵਾਬ ਦੇਗੀ ਰਜਨੀ ਮੈਥ ਦੀ ਐਕਸਪਰਟ ਹੈ ਪੂਰੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਾਹਲੀ ਜ਼ਿਆਦਾ ਐਕਸਪਰਟ ਹੈ।
ਮੈਨੂੰ ਮੈਂ ਤਾਂ ਆਂਦਾ ਹੀ ਨਹੀਂ ਹੈਗਾ ਇੰਨਾ।
ਨਹੀਂ ਰਜਨੀ ਮੰਨ ਲਾ ਤੇਰੇ ਕੋਲ ਇੱਕ ਰੁਮਾਲ ਹੈ ਉਸ ਰੁਮਾਲ ਦੇ ਦੋ ਕੋਨੇ ਕੱਟਤੇ ਬਾਕੀ ਕਿੰਨੇ ਕੋਨੇ ਰਹਿ ਗਏ?
ਹਾਂਜੀ। ਕੱਟ ਦੇ ਮੈਂ ਦੋ ਕੋਨੇ। ਉਹ ਤਾਂ ਚਾਰ ਹੀ ਬਚਣਗੇ।
ਵਾਹ ਕੀ ਬਾਤ ਹੈ ਰਜਨੀ ਐਕਸਪਰਟ ਹੈ ਵੀ ਬਹੁਤ ਜ਼ਿਆਦਾ ਐਕਸਪਰਟ ਹੈ ਰਜਨੀ।
ਕਿਵੇਂ?
क्यों पर चार कोने कटे हैं तो फिर भी कोने चार ही बचेंगे।
ਚਾਰ ਕੋਨੇ ਨਹੀਂ ਕੱਟੇ ਦੋ ਕੋਨੇ ਕੱਟੇ ਨੇ
दो कोने कटे हैं फोल्ड करके।
ਇੱਕ ਰੁਮਾਲ ਹੈ, ਆਪਾਂ ਉਹਦੇ ਦੋ ਕੋਨੇ ਕੱਟ ਕਰਤੇ, ਕਿੰਨੇ ਕੋਨੇ ਬਚੇ?
ਹੂੰ। ਇੱਕ ਰੁਮਾਲ ਹੈ।
ਐਸਟੀਮੇਟ ਲਗਾ ਕੇ।
ਕਰੋ ਜੀ ਕਮੈਂਟ ਬਾਕਸ ਵਿੱਚ ਨੇਰੀ ਲਿਆ ਦੋ ਬਈ ਅੱਜ ਤਾਂ ਸਾਰਿਆਂ ਨੂੰ ਪਤਾ ਜਿਨ੍ਹਾਂ ਨੇ ਪਿਛਲੀ ਪਿਛਲੀ ਵੀਡੀਓ ਸਾਡੀਆਂ ਦੇਖੀਆਂ ਨੇ ਪੁਰਾਣੀਆਂ।
ਦੋ ਕੋਨੇ ਦੋ ਬਚੇ ਫਿਰ ਤਾਂ ਦੋ।
ਦੋ ਕਿਵੇਂ?
ਕਿਉਂਕਿ ਦੋ ਕੋਨੇ ਬਚੇ ਗਏ ਆਪਣੇ ਕੱਟੇ ਨਹੀਂ ਹੈਗੇ।
ਦੋ ਤਾਂ ਕੱਟੇ ਨੇ ਆਪਾਂ ਨੇ, ਟੋਟਲ ਕਿੰਨੇ ਬਚੇ?
ਅੱਜ ਬੀਏ ਬੀਏ ਵਾਲੀ ਲੜਾਈ ਹੋ ਰਹੀ ਹੈ ਆਪਸ 'ਚ ਤੇ 8ਵੀਂ ਚ ਕੰਪਾਰਟਮੈਂਟ ਵਾਲਾ
ਓਹ।
ਸਮਝਦਾਰ ਕੋ ਇਸ਼ਾਰਾ ਹੀ ਕਾਫੀ ਹੈ। ਹਾਂਜੀ।
ਹਾਂਜੀ। ਦੋ ਕੋਨੇ ਕੱਟਤੇ ਮੈंने ਦੋ ਹੀ ਰਹਿ ਗਏ ਫਿਰ ਹੋਰ ਕਿੰਨੇ ਬਚੇ?
ਏਦਾਂ ਅਗਰ ਆਪਾਂ ਦੋ ਮੰਨ ਲਓ ਇਹ ਇੱਕ ਰੁਮਾਲ ਹੈ,
ਹੂੰ।
ਹਾਰ ਮੰਨ ਲਓ ਰਜਨੀ ਜੀ ਹਾਰ ਮੰਨ ਲਓ।
ਇਹ ਰੁਮਾਲ ਹੈ,
ਨਹੀਂ ਨਹੀਂ ਹਾਰ ਨਹੀਂ ਮੰਨੀ ਮੈਂ।
ਹਾਰ ਕਿਉਂ ਮੰਨਾਂਗੇ ਟੀਮ ਹੀ ਇੱਕ ਹੀ ਹੈ ਮੈਂ ਜਵਾਬ ਦੇ ਦੇਣਾ ਇਹਦਾ ਸਹੀ ਜਵਾਬ ਹੈ 6 ਕੋਨੇ
ਛੇ ਕੋਨੇ ਕਿਵੇਂ?
ਇਹ ਰੁਮਾਲ ਹੈ ਜੀ ਚੌਰਸ ਠੀਕ ਹੈ ਕੋਈ ਵੀ ਚੌਰਸ ਚੀਜ਼ ਆ ਦਿਖਾਇਓ ਚਲੋ ਰਹਿਣ ਦਿਓ ਆ ਚੌਰਸ ਚੀਜ਼ ਹੈ, ਤੁਸੀਂ ਐਂ ਕੱਟ ਕਰੋਗੇ ਉਹਦੇ ਦੋ ਕੋਨੇ ਹੋਰ ਬਣ ਜਾਣਗੇ।
ਹੂੰ। ਹੂੰ।
ਇਹ ਮੈਂ ਮੈਂ ਕੱਟ ਕਰਿਆ ਨਾ, ਇੱਕ ਕੋਨਾ ਉਰੇ ਨਿਕਲ ਗਿਆ, ਇੱਕ ਉਰੇ ਨਿਕਲ ਗਿਆ,
ਹਾਂ।
ਤਾਂ ਦੋ ਵਾਰ ਕੱਟ ਲਾਇਆ ਤਾਂ ਦੋ ਕੋਨੇ ਹੋਰ ਨਿਕਲ ਗਏ ਠੀਕ ਹੈ
ਛੇ
ਟੋਟਲ 6।
ਸੋ 1 2 3 4 5 6 ਹੋ ਗਿਆ 6
ਛੇ। ਬਿਲਕੁਲ।
ਸੋ ਇਸ ਦਾ ਸਹੀ ਜਵਾਬ ਹੈ ਜੀ 6
ਸੋ 6
ਛੇ ਕੋਨੇ।
ਕੋਨੇ।
ਕੋਨੇ ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ
ਨੋ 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 ਨੋ, ਲਾਸਟ ਐਂਡ ਫਾਈਨਲ ਰਹਿੰਦੀ ਹੈ।
ਲਾਸਟ ਐਂਡ ਫਾਈਨਲ ਬੁਝਾਰਤ ਮੈਨੂੰ ਲੱਗਾ ਸਮਾਪਤੀ ਕਰਨਗੇ ਲੇਕਿਨ ਲਾਸਟ ਐਂਡ ਫਾਈਨਲ ਬੁਝਾਰਤ ਓਕੇ
ਸੋ ਆਪਣੀ ਲਾਸਟ ਐਂਡ ਫਾਈਨਲ ਬੁਝਾਰਤ ਹੈਗੀ ਹੈ ਜੀ, ਇੱਕ ਘੋੜਾ ਰੱਸੀ ਨਾਲ ਬੰਨਿਆ ਹੋਇਆਗਾ, ਉਹ 2 ਮੀਟਰ ਦੀ ਦੂਰੀ ਤੇ ਬੰਨਿਆ ਹੋਇਆਗਾ ਤੇ 10 ਮੀਟਰ ਦੀ ਦੂਰੀ ਤੇ ਘਾਹ ਗਾ।
ਹੂੰ। ਅੱਛਾ। ਅੱਛਾ।
ਤੁਸੀਂ ਮੈਨੂੰ ਇਹ ਦੱਸੋ ਘੋੜਾ ਘਾਹ ਕਿਵੇਂ ਖਾਊਗਾ?
ਕੋਲਾ ਢਿੱਡ ਭਰਿਆ ਹੋਊਗਾ ਜੇ ਨਾ ਖਾਣਾ ਹੋਏ ਫਿਰ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਘੋੜਾ ਰੱਸੀ ਨਾਲ ਬੰਨਿਆ ਹੋਇਆ ਹੈ।
ਘੋੜਾ ਘਾਹ ਕਿਵੇਂ ਖਾਊਗਾ? ਹੂੰ
ਹੂੰ।
ਹਾਂ
ਤੇ 2 ਮੀਟਰ ਦੀ ਦੂਰੀ ਤੇ ਘੋੜਾ ਬੰਨਿਆ ਹੋਇਆਗਾ, 10 ਮੀਟਰ ਦੀ ਦੂਰੀ ਤੇ ਘਾਹ ਗਾ।
ਹਾਂ ਅੱਛਾ
ਘੋੜੇ ਨੇ ਘਾਹ ਖਾਣਾ, ਘੋੜਾ ਕਿਵੇਂ ਖਾਊਗਾ?
ਭਾਈ ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ। ਇਸ ਬੁਝਾਰਤ ਦਾ ਜਵਾਬ ਅਸੀਂ ਇਸ ਵੀਡੀਓ ਵਿੱਚ ਨਹੀਂ ਦੇਵਾਂਗੇ ਇਸ ਬੁਝਾਰਤ ਦਾ ਜਵਾਬ ਦੇਵਾਂਗੇ ਅਸੀਂ ਨੈਕਸਟ ਵੀਡੀਓ ਦੇ ਵਿੱਚ ਕਿਉਂਕਿ ਮੈਨੂੰ ਜਵਾਬ ਇਹਦਾ ਪਤਾ ਹੈ। ਜਵਾਬ ਲਿਆਂਗਾ ਰਜਨੀ ਤੋਂ, ਰਜਨੀ ਨੂੰ ਮੈਂ ਦਿਆਂਗਾ ਹਿੰਟ ਠੀਕ ਹੈ ਉਹ ਰਜਨੀ ਜੀ ਦੀ ਬੁਝਾਰਤਾਂ ਦੀ ਇਹ ਫਸਟ ਵੀਡੀਓ ਹੈ ਤੇ ਇਹਨਾਂ ਦਾ ਅੰਦਾਜ਼ ਤੁਹਾਨੂੰ ਕਿਦਾਂ ਲੱਗ ਰਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਨੂੰ ਪਤਾ ਨਹੀਂ।
ਬਾਕੀ ਇਨਫੋਰਮੇਸ਼ਨ ਵਾਲੀ ਵੀਡੀਓ ਇਹਨਾਂ ਦੀ ਆ ਰਹੀ ਹੈ ਨਾ ਲਗਾਤਾਰ, ਤੁਸੀਂ ਦੇਖੀਆਂ ਹੋਣਗੀਆਂ। ਤੇ ਇਹਨਾਂ ਦਾ ਤਰੀਕਾ ਕਿਦਾਂ ਲੱਗ ਰਿਹਾ ਤੁਹਾਨੂੰ ਕਮੈਂਟ ਕਰਕੇ ਦੱਸ ਦਿਓ। ਹੌਸਲਾ ਵਧਾਉਣ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਰਜਨੀ ਜੀ, ਅਖੀਰ ਤੇ ਕੁਝ ਕਹਿਣਾ ਚਾਹੋਗੇ?
ਸਭ ਦਾ ਬਹੁਤ ਬਹੁਤ ਧੰਨਵਾਦ।
ਹੱਥ ਜੋੜ ਤੇ ਕਹਿੰਦੇ ਭਾਈ।
ਨਹੀਂ ਨਹੀਂ ਵੈਸੇ ਸਭ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਐਦਾਂ ਹੀ ਆਪਣਾ ਪਿਆਰ ਐਂਡ ਸਪੋਰਟ ਬਣਾਈ ਰੱਖਿਓ।
ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਨੈਕਸਟ ਵੀਡੀਓ ਵਿੱਚ।